ਅੱਜ ਜੀ ਸਾਡੇ ਸਾਫਕਾ ਜ਼ਿਲ੍ਹਾ ਪ੍ਰਧਾਨ ਨੇ ਮੇਰੇ ਨਾਲ ਸਾਡੇ ਬਹੁਤ ਹੀ ਸੀਨੀਅਰ ਨੇਤਾ ਸਾਨ ਬ੍ਰਿੰਦਰਪੁਰ ਥਾਂਦੀ ਜੀ ਜੋ ਸਿਲੇ ਮਹਿਲਾ ਮੋਰਚਾ ਦੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਨੇ ਸਾਨ ਪੂਨਮ ਮਾਨਿਕ ਜੀ ਜਿਨ੍ਹਾਂ ਨੇ ਚੋਣ ਵੀ ਲੜੀ ਹੈ ਸਭ ਦੇ ਕੋ ਸਾਡੇ ਸਾਫਕਾ ਜ਼ਿਲ੍ਹਾ ਪ੍ਰਧਾਨੀ ਨੇ ਹੋਰ ਵੀ ਸਾਰੇ ਸੀਨੀਅਰ ਸਾਥੀ ਬੈਠੇ ਨੇ ਅੱਜ ਦੇ ਸਬ ਪੱਤਰਕਾਰ ਵਾਰਤਾ ਦਾ ਦੋ ਮੁੱਦੇ ਨੇ ਇੱਕ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੱਲ ਨਰਿੰਦਰ ਮੋਦੀ ਜੀ ਦੀ ਸਰਕਾਰ ਵੱਲੋਂ ਪੰਜਾਬ ਲਈ ਦੋ ਵੱਡੇ ਪ੍ਰੋਜੈਕਟ ਦਿੱਤੇ ਗਏ ਨੇ ਇੱਕ ਫਿਰੋਜ਼ਪੁਰ ਚ ਸ਼ਹੀਦ ਪਗਤ ਸਿੰਘ ਸ਼ਹੀਦ ਰਾਜਗੁਰੂ ਸ਼ਹੀਦ ਸੁਖਦੇਵ ਦਾ ਜਿਹੜਾ ਸਮਾਦੀ ਸਥਾਨ ਹੈ ਉਹਦੇ ਲਈ ਇੱਕ ਵੱਡਾ ਪ੍ਰੋਜੈਕਟ ਦਿੱਤਾ ਗਿਆ ਹੈ ਔਰ ਇੱਕ ਖਟਕੜ ਕਲਾ ਜੋ ਪਗਤ ਸਿੰਘ ਦਾ ਪਿਤਾ ਪੁਰਖੀ ਕਾਰਾ ਜਿੱਥੇ ਉਹਨਾਂ ਦਾ ਪੁਰਾਣਾ ਜੱਦੀ ਪਿੰਡ ਹੈ ਉੱਥੇ ਇੱਕ ਹੈਰੀਟੇਜ ਸਟਰੀਟ ਪਗਤ ਸਿੰਘ ਜੀ ਨੂੰ ਸਮਰਪਿਤ ਉਹਦੇ ਲਈ 53 ਕਰੋੜ 45 ਲੱਖ ਰੁਪਏ ਦਾ ਇੱਕ ਪ੍ਰੋਜੈਕਟ ਜਿਹੜਾ ਕੇਂਦਰ ਦੀ ਸਰਕਾਰ ਨੇ ਮਨਜ਼ੂਰ ਕੀਤਾ ਹੈ ਮੈਂ ਸਭ ਤੋਂ ਪਹਿਲਾਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਔਰ ਸਾਡੇ ਟੂਰਿਜ਼ਮ ਔਰ ਕਲਚਰ ਮੰਤਰੀ ਸ਼੍ਰੀ ਗਿਜੇਂਦਰ ਸ਼ਖਾਵਤ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਪੰਜਾਬ ਦੇ ਲੋਕਾਂ ਦੀਆਂ ਦੇਸ਼ ਦੇ ਲੋਕਾਂ ਦੀਆਂ ਭਾਵਨਾਵਾਂ ਦਾ ਸਨਮਾਨ ਕਰਦੇ ਹੋਏ ਸ਼ਹੀਦ 에ਜਮ ਪਗਗ ਸਿੰਘ ਦੇ ਜਿਹੜੇ ਦੋਨੋਂ ਸਥਾਨ ਨੇ ਉਹਨਾਂ ਸਥਾਨਾਂ ਦੇ ਲਈ ਇੰਨੇ ਵੱਡੇ ਪ੍ਰੋਜੈਕਟ ਮਨਜ਼ੂਰ ਕੀਤੇ ਹਨ ਤੁਹਾਨੂੰ ਯਾਦ ਹੋਵੇਗਾ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ ਤੇ ਉਸ ਵੇਲੇ ਮੈਂ ਨਵਾਂ ਸ਼ਹਿਰ ਆਇਆ ਸੀ ਇਹ ਪੂਰੇ ਲੋਕ ਸਭਾ ਹਲਕੇ ਲਈ ਜਿਹੜੇ ਅਸੀਂ ਵਾਅਦੇ ਕੀਤੇ ਸੀ ਉਹਦੇ 'ਚ ਦੋ ਵੱਡੇ ਵਾਅਦੇ ਨਵਾਂ ਸ਼ਹਿਰ ਨੂੰ ਸਮਰਪਿਤ ਵੀ ਸੀਗੇ ਇੱਕ ਇਹ ਸੀ ਕਿ ਖੜਕੜ ਕਲਾਂਜ ਕੋਈ ਵੱਡਾ ਕੇਂਦਰੀ ਪ੍ਰੋਜੈਕਟ ਲਿਆ ਕੇ ਇਹਨੂੰ ਹੋਰ ਵੱਡੇ ਟੂਰਿਜ਼ਮ ਸਥਾਨ ਦੇ ਨਾਤੇ ਅਸੀਂ ਡਿਵੈਲਪ ਕਰਾਂਗੇ ਔਰ ਪਿਛਲੇ 6 ਮਹੀਨੇ ਤੋਂ ਲਗਾਤਾਰ ਮੈਂ ਇਸ ਕੰਮ ਦੇ ਲਈ ਸਾਡੇ ਮਾਨਯੋਗ ਜਿਹੜੇ ਟੂਰਿਜ਼ਮ ਮੰਤਰੀ ਨੇ ਗਜੇਂਦਰ ਸ਼ਿਖਾਵਤ ਜੀ ਉਹਨਾਂ ਨੂੰ ਮਿਲਦਾ ਰਿਹਾ ਉਹਨਾਂ ਨੂੰ ਨਿਵੇਦਨ ਕੀਤਾ ਔਰ ਮੈਨੂੰ ਬੜੀ ਖੁਸ਼ੀ ਹੈ ਇਹ ਅਦਨਿਸ਼ ਖਵਾਜੀ ਨੇ ਔਰ ਕੇਂਦਰ ਦੀ ਸਰਕਾਰ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਕੱਲ ਉਹ ਫੈਸਲਾ ਲਿਆ ਹੈ ਔਰ 53 ਕਰੋੜ 45 ਲੱਖ ਰੁਪਏ ਦੀ ਹੈਰੀਟੇਜ ਸਟਰੀਟ ਦਾ ਜਿਹੜਾ ਪ੍ਰੋਜੈਕਟ ਹੈ ਉਹ ਇਥੇ ਮਿਲਿਆ ਇਹ ਮੋਦੀ ਸਾਹਿਬ ਦੀ ਸੋਚ ਹੈ ਜਿਹੜੀ ਤੁਸੀਂ ਦੇਖੋ ਦੇਸ਼ ਦੇ ਅੰਦਰ ਜਿੰਨੇ ਵੀ ਇਤਿਹਾਸਿਕ ਸਾਡੇ ਨਾਇਕ ਹੋਏ ਉਹਨਾਂ ਨੂੰ ਸਨਮਾਨ ਦੇਣ ਦਾ ਕੰਮ ਮੋਦੀ ਜੀ ਨੇ ਸ਼ੁਰੂ ਕੀਤਾ ਪਿਛਲੇ 10 ਸਾਲਾਂ ਤੋਂ ਸੁਭਾਚੰਦਰ ਬੋਸ ਜੀ ਇਹਨਾਂ ਨੂੰ ਪੁਰਾਣੀਆਂ ਪਿਛਲੀਆਂ ਸਰਕਾਰਾਂ ਨੇ ਕਦੀ ਤਵੱਜੋ ਨਹੀਂ ਦਿੱਤੀ ਸੀ ਉਹਨਾਂ ਦੇ ਲਈ ਬਹੁਤ بڑا ਸਮਾਰਕ ਬੰਗਾਲਚ ਬਣਿਆ ਉਹਨਾਂ ਦੀ ਕੇਸ ਦੀਆਂ ਸਾਰੀਆਂ ਫਾਈਲਾਂ ਡੀਕਲਾਸੀਫਾਈ ਕੀਤੀਆਂ ਗਈਆਂ ਇਸੇ ਪ੍ਰਕਾਰ ਨਾਲ 바ਵਾ ਸਾਹਿਬ ਅੰਬੇਡਕਰ ਉਹਨਾਂ ਦੇ ਨਾਲ ਸੰਬੰਧਿਤ ਪੰਜ ਸਥਾਨ ਜਿੱਥੇ ਉਹਨਾਂ ਨੇ ਜਨਮ ਲਿਆ ਦਿੱਤੇ ਉਹਨਾਂ ਨੇ ਸਿੱਖਿਆ ਲਈ ਜਿੱਥੇ ਉਹਨਾਂ ਨੇ ਦੀਕਸ਼ਾ ਲਈ ਐਸੇ ਪੰਜ ਤੀਰਥ ਵਿਕਸਿਤ ਕੀਤੇ ਗਏ ਵੀਰ ਸਵਰਕਰ ਦੀ ਨਾਲ ਸੰਬੰਧਿਤ ਜਿਹੜੇ ਸਥਾਨ ਸੀ ਉਹਨਾਂ ਨੂੰ ਵਿਕਸਿਤ ਕੀਤਾ ਗਿਆ ਹੋਰ ਵੀ ਜਿਹੜੇ ਦੇਸ਼ ਦੇ ਕ੍ਰਾਂਤੀਕਾਰੀ ਆ ਮਹਾਰਾਣਾ ਪ੍ਰਤਾਪ ਚੰਦਰ ਸ਼ੇਖਰ ਆਜ਼ਾਦ ਉਸੇ ਕੜੀ ਚ ਨਰਿੰਦਰ ਮੋਦੀ ਜੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਦੋਨਾਂ ਸਮਾਰਕਾਂ ਲਈ ਇਹ ਜਿਹੜੀ ਗ੍ਰਾਂਟ ਦਿੱਤੀ ਹੈ ਪ੍ਰੋਜੈਕਟ ਦਿੱਤੀ ਹੈ ਸਾਡੀ ਸਰਕਾਰ ਦਾ ਸਾਡੀ ਪਾਰਟੀ ਦਾ ਏਜੰਡਾ ਬੜਾ ਸਪਸ਼ਟ ਹੈ ਕਿ ਦੇਸ਼ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਜਿਹੜੇ ਸਾਡੇ ਦੇਸ਼ ਦੇ ਮਹਾਨ ਕ੍ਰਾਂਤੀਕਾਰੀ ਨੇ ਜਿਨ੍ਹਾਂ ਨੇ ਦੇਸ਼ ਨੂੰ ਬਣਾਉਣ ਚ ਬੜਾ ਵੱਡਾ ਯੋਗਦਾਨ ਪਾਇਆ ਹੈ ਉਨਾ ਤੋਂ ਪ੍ਰੇਰਣਾ ਲੈ ਸਕੇ ਉਹਨਾਂ ਦੀ ਜੀਵਨੀ ਤੋਂ ਪ੍ਰੇਰਣਾ ਲੈ ਸਕੇ ਪਰ ਮੈਂ ਸਮਝਦਾ ਕਿ ਜਿਹੜਾ ਪ੍ਰੋਜੈਕਟ ਖਟਕੜ ਕਲਾ ਚ ਵਿਸ਼ੇਸ਼ ਰੂਪ ਨਾਲ ਲਾਇਆ ਹੈ ਹੈਰੀਟੇਜ ਸਟਰੀਟ ਦਾ ਇਹਦੇ ਨਾਲ ਜਿੱਥੇ ਖਟਕੜ ਕਲਾ ਇੱਕ ਵਧੀਆ ਸਟਰੀਟ ਬਣੇਗੀ ਉਹਦੇ ਨਾਲ ਇਸ ਪੂਰੇ ਖਿੱਤੇ ਦੀ ਇਸ ਪੂਰੇ ਜ਼ਿਲ੍ਹੇ ਦੀ ਇਕਨੋਮੀ ਨੂੰ ਬੜਾ ਲਾਭ ਹੋਏ ਕਿਉਂਕਿ ਟੂਰਿਜ਼ਮ ਜਦੋਂ ਵਿਕਸਿਤ ਹੁੰਦਾ ਹੈ ਅੱਜ ਪੰਜਾਬ ਦੇ ਜਿਹੜਾ ਟੂਰਿਸਟ ਆ ਰਹੇ ਆ ਉਹ ਚਾਹੇ ਸ੍ਰੀ ਅਮਰitsar ਸਾਹਿਬ ਆਂਦਾ ਚਾਹੇ ਉਹ ਸ਼੍ਰੀ ਨੰਦਪੁਰ ਸਾਹਿਬ ਆਂਦਾ ਹੈ ਚਾਹੇ ਉਹ ਚੰਡੀਗੜ੍ਹ ਆਂਦਾ ਹੈ ਉਦਾ ਬਹੁਤ ਘੱਟ ਹਿੱਸਾ ਸਾਡੇ ਕੋਲ ਥਿਆਰੇ ਲੇਕਿਨ ਹੈਰੀਟੇਜ ਟਰੇਟ ਬਣਨ ਦੇ ਨਾਲ ਜਦੋਂ ਇਹਦਾ ਦੇਸ਼ ਚ ਨਾਮ ਹੋਏਗਾ ਸੋਸ਼ਲ ਮੀਡੀਆ ਤੇ ਜਦੋਂ ਇਹਦਾ ਪ੍ਰਚਲਨ ਹੋਏਗਾ ਤੇ ਟੂਰਿਸਟ ਜਿਹੜੇ ਨੇ ਉਹ ਜ਼ਰੂਰ ਚਾਹਣਗੇ ਕਿ ਜੇ ਅੰਮ੍ਰਿਤਸਰ ਆਏ ਆ ਤੇ ਭਗਤ ਸਿੰਘ ਦਾ ਸਥਾਨ ਵੀ ਦੇਖੀ ਜਾਈਏ ਔਰ ਜਦੋਂ ਟੂਰਿਜ਼ਮ ਵਧੇਗਾ ਤੇ ਉਹਦੇ ਨਾਲ ਬੰਗਾ ਦੀ ਨਵਾਂ ਸ਼ਹਿਰ ਦੀ ਖਟਕੜ ਕਲਾਂ ਦੀ ਅਰਥਵਿਵਸਥਾ ਨੂੰ ਬਹੁਤ ਵੱਡਾ ਲਾਭ ਮਿਲਣ ਵਾਲਾ ਸੋ ਉਸ ਦ੍ਰਿਸ਼ਟੀ ਨਾਲ ਵੀ ਮੈਂ ਸਮਝਦਾ ਕਿ ਇਹ ਬਹੁਤ ਇੰਪੋਰਟੈਂਟ ਹੈ ਕਿਥੇ ਪੰਜਾਬ ਦੇ ਨੌਜਵਾਨਾਂ ਨੂੰ ਸੇਧ ਦੇਣ ਦਾ ਕੰਮ ਇਹ ਸਮਾਰਕ ਕਰੇਗਾ ਦੇਸ਼ ਦੇ ਨੌਜਵਾਨਾਂ ਨੂੰ ਸੇਧ ਦੇ ਹਿ ਡਿਹੈਰਿਟੇਸ ਸਟਰੀਟ ਕਰੇਗੀ ਉਥੇ ਨਵਾਂ ਸ਼ਹਿਰ ਜ਼ਿਲ੍ਹੇ ਦੀ ਆਰਥਿਕਤਾ ਨੂੰ ਵੀ ਇਹਦੇ ਨਾਲ ਹੁਲਾਰਾ ਮਿਲੇਗਾ ਹੰਗਾਰਾ ਮਿਲੇਗਾ ਤੋਂ ਮੈਂ ਕੋਈ ਫਿਰ ਬਹੁਤ ਬਹੁਤ ਤਨਮਾਦ ਦੂਜਾ ਹਟਾ ਮੁੱਦਾ ਉਸ ਵੇਲੇ ਮੈਂ ਰੱਖਿਆ ਸੀ ਕਿ ਨਵਾਂ ਸ਼ਹਿਰ ਨੂੰ ਮੈਡੀਕਲ ਕਾਲਜ ਮਿਲਣਾ ਚਾਹੀਦਾ ਪਰ ਮੈਂ ਇਸ ਲਈ ਕੋਸ਼ਿਸ਼ ਕਰਾਂਗਾ ਨਰਿੰਦਰ ਮੋਦੀ ਜੀ ਦਾ ਸੁਪਨਾ ਹੈ ਉਸ ਗੱਲ ਨੂੰ ਉਹਨਾਂ ਨੇ ਬਾਰ-ਬਾਰ ਕਿਹਾ ਹੈ ਕਿ ਦੇਸ਼ ਦੇ ਯੋਜਨਾ ਵੀ ਬਣਾਈ ਹੈ ਕੇਂਦਰ ਸਰਕਾਰ ਨੇ ਕਿ ਦੇਸ਼ ਦੇ ਹਰ ਜ਼ਿਲ੍ਹੇ 'ਚ ਮੈਡੀਕਲ ਕਾਲਜ ਸਥਾਪਿਤ ਕਰਨਾ ਤਾਂ ਕਿ ਜਿਆਦਾ ਤੋਂ ਜਿਆਦਾ ਕਵਾਲਿਫਾਈਡ ਡਾਕਟਰਸ ਦੇਸ਼ ਦੇ ਅੰਦਰ ਪ੍ਰੋਡਿਊਸ ਕੀਤੇ ਜਾ ਸਕਣ ਸੇ ਸਿਵਾਵਾਂ ਨੂੰ ਸੁਧਾਰਾਂਗੇ ਉਸੇ ਕਰੀ ਜੀ ਨਵਾਂ ਸ਼ਹਿਰ ਦਾ ਮੈਡੀਕਲ ਕਾਲਜ ਵੀ ਕੇਂਦਰ ਸਰਕਾਰ ਨੇ ਜਿਹੜਾ ਪੰਜਾਬ ਨੂੰ ਦਿੱਤਾ ਹੈ ਕਿਉਂਕਿ 60% ਦੀ ਹਿੱਸੇਦਾਰੀ ਜਿਹੜੀ ਹੈ ਇਹ ਤੇ ਕੇਂਦਰ ਸਰਕਾਰ ਦੀ ਹੈ ਸੋ ਉਹਦੇ ਲਈ ਵੀ ਮੈਂ ਨਰਿੰਦਰ ਮੋਦੀ ਜੀ ਦਾ ਸਾਡੇ ਦੇਸ਼ ਦੇ ਜਿਹੜੇ ਸਵਾਸਥ્ય ਮੰਤਰੀ ਨੇ ਸਤਕਾਰਯੋਗ ਜੈਪ੍ਰਕਾਸ਼ ਜਗਤਪ੍ਰਕਾਸ਼ ਨੱਡਾ ਜੀ ਦਾ ਉਹਨਾਂ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਨਵਾਂ ਸ਼ਹਿਰ ਨੂੰ ਇੱਕ ਮੈਡੀਕਲ ਕਾਲਜ ਦਿੱਤਾ ਹੈ ਔਰ ਮੈਡੀਕਲ ਕਾਲਜ ਆਨ ਦੇ ਨਾਲ ਵੀ ਨਵਾਂ ਸ਼ਹਿਰ ਨੂੰ ਉਹਦਾ ਬਹੁਤ ਲਾਭ ਮਿਲਣ ਵਾਲਾ ਜਿੱਥੇ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਗੀ ਮੈਡੀਕਲ ਦੀ ਪੜ੍ਹਾਈ ਲਈ ਉਥੇ ਨਵਾਂ ਸ਼ਹਿਰ ਦੀ ਇਕਨੋਮੀ ਵਿੱਚ ਵੀ ਉਸ ਮੈਡੀਕਲ ਕਾਲਜ ਨਾਲ ਬਹੁਤ ਵੱਡਾ ਹੰਗਾਰਾ ਜਿਹੜਾ ਮਿਲੇਗਾ ਸੋ ਨਵਾਂ ਸ਼ਹਿਰ ਜ਼ਿਲ੍ਹੇ ਦੇ ਲਈ ਜਿਹੜੇ ਦੋ ਵੱਡੇ ਪ੍ਰੋਜੈਕਟ ਆਏ ਹੈ ਉਹਨਾਂ ਦੋਨਾਂ ਪ੍ਰੋਜੈਕਟਸ ਦੇ ਲਈ ਮੈਂ ਇੱਕ ਵਾਰ ਫਿਰ ਨਰਿੰਦਰ ਮੋਦੀ ਜੀ ਦਾ ਵਿਜੇਂਦਰ ਸੇਖਾਵਤ ਜੀ ਦਾ ਸ਼੍ਰੀ ਜੇਪੀ ਨੱਡਾ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ ਯੋਨਾਲੇ ਨਮੇਸ਼ਾਹਰ ਜ਼ਿਲ੍ਹੇ ਦੇ ਲੋਕਾਂ ਦੇ ਇਸ਼ੂਜ਼ ਨੂੰ ਧਿਆਨ ਚ ਰੱਖਦੇ ਹੋਏ ਇਹਨਾਂ ਦੋ ਪ੍ਰੋਜੈਕਟਸ ਨੂੰ ਮਨਜ਼ੂਰੀ ਦਿੱਤੀ ਹੈ। ਹੱਲੇ ਵੀ ਬਹੁਤ ਸਾਰੇ ਕੰਮ ਬਾਕੀ ਨੇ। ਕਿਉਂਕਿ ਮੈਂ ਜਦੋਂ ਨਮਾਸ਼ਾਹਰ ਆਇਆ ਸੀ ਤੇ ਬਹੁਤ ਸਾਰੇ ਇਸ਼ੂ ਪਾ ਚੁੱਕੇ ਸੀ। ਉਹਨਾਂ ਚ ਦੋ ਹੀ ਰਿਜ਼ੋਲਵ ਹੋਏ ਨੇ। ਰੇਲਵੇ ਦਾ ਇੱਕ ਬੜਾ ਵੱਡਾ ਇਸ਼ੂ, ਰੇਲਵੇ ਦਾ ਜਿਹੜਾ ਨਮਾਸ਼ਾਹਰ ਦਾ ਇਸ਼ੂ ਹੈ, ਉਹ ਇਸ਼ੂ ਤੇ ਵੀ ਕੰਮ ਚੱਲ ਰਿਹਾ ਹੈ। ਮੈਂ ਉਹਦੇ ਲਈ ਵੀ ਦੋ ਵਾਰ ਮਾਨਯੋਗ ਰੇਲ ਮੰਤਰੀ ਜੀ ਨੂੰ ਮਿਲ ਕੇ ਨਵੇਦਨ ਕੀਤਾ ਹੈ ਕਿ ਨਮਾਸ਼ਾਹਰ ਨੂੰ ਜਿਹੜਾ ਉਹ ਰੇਲ ਦੇ ਨਾਲ ਜੋੜਿਆ ਜਾਏ, ਫਗਵਾੜਾ ਦੇ ਨਾਲ ਜੋੜਿਆ ਜਾਏ। ਉਦੇ ਲਈ ਵੀ ਮੈਨੂੰ ਪੂਰੀ ਉਮੀਦ ਹੈ ਕਿ ਰੇਲ ਮੰਤਰੀ ਜੀ ਨੇ ਉਸੇ ਵੇਲੇ ਸਾਰੇ ਅਫਸਰਾਂ ਨੂੰ ਬੁਲਾ ਕਰਕੇ ਇਸ ਗੱਲ ਦੀ ਤਾਕੀਦ ਕੀਤੀ ਸੀ ਕਿ ਇਸ ਵਿਸ਼ੇ ਦੇ ਉੱਤੇ ਤੁਸੀਂ ਕਾਰਵਾਈ ਸ਼ੁਰੂ ਕਰੋ ਸੋ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਕੁਝ ਮਹੀਨਿਆਂ ਦੇ ਅੰਦਰ ਜਿਹੜਾ ਰੇਲਵੇ ਦਾ ਇੱਕ ਬੜਾ ਪੁਰਾਣਾ ਮੁੱਦਾ ਕਿ ਰੇਲਵੇ ਨਾਲ ਨਵਾਂ ਸ਼ਹਿਰ ਨੂੰ ਬਲਾਚੌਰ ਨੂੰ ਜੋੜਨਾ ਹੈ ਉਹਦੇ ਤੇ ਵੀ ਕੇਂਦਰ ਸਰਕਾਰ ਗੰਭੀਰਤਾ ਪੂਰਵਕ ਕੰਮ ਕਰੇਗੀ ਔਰ ਬਹੁਤ ਜਲਦੀ ਉਦੀ ਵੀ ਘੋਸ਼ਣਾ ਅਸੀਂ ਕਰਾਂਗੇ ਸੋ ਇਹਨਾਂ ਸਾਰੇ ਇਸ਼ੂਜ਼ ਨੂੰ ਲੈ ਕੇ ਮੇਰੇ ਮਨ ਸੀ ਕਿ ਤੁਹਾਡੇ ਮਾਧਿਅਮ ਦੇ ਨਾਲ ਨਵਾਂ ਸ਼ਹਿਰ ਦੀ ਜਨਤਾ ਦੇ ਨਾਲ ਇਹ ਗੱਲ ਰੱਖੀ ਜਾਵੇ ਕਿ ਕਿਵੇਂ ਮੋਦੀ ਸਾਹਿਬ ਦੀ ਸਰਕਾਰ ਜਿਹੜੀ ਹੈ ਕੇਂਦਰ ਦੀ ਸਾਡੀ ਜਿਹੜੀ ਸਰਕਾਰ ਹੈ ਉਹ ਪੰਜਾਬ ਦੇ ਚੌਕਮੁਖੀ ਵਿਕਾਸ ਲਈ ਪੂਰੀ ਤਰ੍ਹਾਂ ਪ੍ਰਤੀਬੱਧ ਹੈ ਔਰ ਮੈਨੂੰ ਕਿਉਂਕਿ ਪਾਰਟੀ ਨੇ ਮੌਕਾ ਦਿੱਤਾ ਸੀ ਨਵਾਂ ਸ਼ਹਿਰ ਦੇ ਲੋਕਾਂ ਨੇ ਵੀ ਬੜਾ